ਸਤਿ ਸ਼੍ਰੀ ਅਕਾਲ ਜੀ ਜੀ 俺もそうだな。 ਸਰ ਜੀ ਜਿਹੜਾ ਇਹ ਸਿਨੇਮਾ ਰੋਡ ਦੇ ਉੱਪਰ ਜਿਹੜੇ ਤੁਸੀਂ ਅੱਜ ਚੈਕਿੰਗ ਲਈ ਖੜੇ ਹੋ ਬੜੇ ਦਿਨ ਤੋਂ ਦਮਾਨ ਸੀ ਜਿਹੜੇ ਸ਼ਹਿਰ ਦੇ ਵਿੱਚ ਨੌਜਵਾਨ ਜਿਹੜੇ ਪਟਾਕੇ ਮਾਰ ਰਹੇ ਨੇ ਖਾਸ ਤੌਰ ਤੇ ਤੇ ਟ੍ਰੈਫਿਕ ਦੀ ਬੜੀ ਸਮੱਸਿਆ ਸਿਨੇਮਾ ਰੋਡ ਦੇ ਉੱਪਰ ਕੀ ਅੱਜ ਕਾਰਵਾਈ ਜਿਹੜੀ ਕੀਤੀ ਹੈ ਦੇਖੋ ਮੈਂ ਇਧਰੋਂ ਵੀ ਜਿਸ ਤਰ੍ਹਾਂ ਦੀ ਤੁਸੀਂ ਦੱਸ ਰਹੇ ਹੋ ਸ਼ਿਕਾਇਤਾਂ ਆndੀਆਂ ਰਹੀਆਂ ਸੀਗੀਆਂ ਤਾਂ ਜਿਵੇਂ ਮੇਰੇ ਨੋਟਿਸ 'ਚ ਆਇਆ ਮਾਨਯੋਗ ਵਰ ਆਪਣੇ ਐਸਐਸਪੀ ਸਾਹਿਬ ਸ਼੍ਰੀਵਰਨ ਸ਼ਰਮਾ ਜੀ ਆਈਪੀਐਸ ਤੇ ਐਸਪੀ ਜਬ ਐਸਪੀ ਸਾਹਿਬ ਜਸਬੀਰ ਸਿੰਘ ਜੀ ਤੇ ਡੀਐਸਪੀ ਸਾਹਿਬ ਨਾਬਾ ਸਰਦਾਰ ਗੁਰਿੰਦਰ ਸਿੰਘ ਬਲਜੀ ਦੀ ਬੜੇ ਸਖਤ ਦਿਸ਼ਾ ਨਿਰਦੇਸ਼ ਹੀ ਸਾਨੂੰ ਕਿ ਟ੍ਰੈਫਿਕ ਚ ਸਚਾਰੂ ਰੂਪ ਨਾਲ ਜਿਹੜਾ ਇਹ ਟ੍ਰੈਫਿਕ ਹੈ ਇਹ ਨਿਰਵਿਘਨ ਚਲੇ ਕਿਉਂਕਿ ਨਾਬੇ ਦੀ ਪਬਲਿਕ ਵੱਲੋਂ ਬਹੁਤ ਇਸ ਗੱਲ ਦੀ ਸ਼ਿਕਾਇਤਾਂ ਆ ਰਹੀਆਂ ਨੇ ਹੁਣ ਵੀ ਆ ਰਹੀਆਂ ਨੇ ਕਿ ਜਿਹੜਾ ਟ੍ਰੈਫਿਕ ਹੈ ਉਹ ਕੰਟਰੋਲ ਤੋਂ ਬਾਹਰ ਹੈ ਤਾਂ ਉਸੇ ਚੀਜ਼ ਨੂੰ ਸਹੀ ਕਰਨ ਲਈ ਜਦੋਂ ਮੈਂ ਆਹ ਬਾਜ਼ਾਰ ਦੇ ਵਿੱਚ ਹੁਣ ਅੱਜ ਨਿਕਲੇ ਆ ਤੇ ਆਰਡਰ ਦੇ ਵਿੱਚ ਅਸੀਂ ਨਿਕਲੇ ਆ ਤਾਂ ਇਹਦੇ ਚ ਸਾਨੂੰ ਇਹ ਦੇਖਣ ਨੂੰ ਮਿਲਿਆ ਕਿ ਵਾਕਈ ਕੁਝ ਜਿਹੜੇ ਲੜਕੇ ਨੇ ਸ਼ਰਾਬ ਪੀ ਕੁਝ ਐ ਜਿਹੜੇ ਬੁਲੇਟ ਦੇ ਪਟਾਕੇ ਵਗੈਰਾ ਮਾਰ ਕੇ ਪਬਲਿਕ ਚ ਨਿਊਸੈਂਸ ਕ੍ਰੀਏਟ ਕਰ ਰਹੇ ਸੀਗੇ ਉਸ ਤੋਂ ਇਲਾਵਾ ਕੁਝ ਗੱਡੀਆਂ ਦੀ ਪਾਰਕਿੰਗ ਸੈਂਸ ਜਿਹੜੀ ਆ ਉਹ ਗਲਤ ਸੀ ਬਹੁਤ ਜਿਹਦੇ ਕਰਕੇ ਇਹ ਡਰਾਈਵਰ ਜਿਹੜਾ ਹੈ ਉਹ ਕੰਟਰੋਲ ਤੋਂ ਬਾਹਰ ਸੀ ਤੇ ਜਾਮ ਵਗੈਰਾ ਲੱਗ ਰਹੇ ਸੀ ਕੀ ਕਾਰਵਾਈ ਕੀਤੀ ਹੈ ਫਿਰ ਇਸ ਰਿਗਾਰਡਿੰਗ ਮੈਂ ਹੁਣ ਬਿਲਕੁਲ ਮੌਕੇ ਤੇ ਚਲਾਨ ਕਿਤੇ ਆ ਜੀ ਜਿਨ੍ਹਾਂ ਜਿਨ੍ਹਾਂ ਦੇ ਟ੍ਰੈਫਿਕ ਦੇ ਰੂਲਸ ਨੂੰ ਵਾਇਲਟ ਕੀਤਾ ਤੇ ਜਿਹੜੇ ਸਾਇਲੈਂਸਰ ਪ੍ਰੋਪਰ ਫੰਕਸ਼ਨ ਨਹੀਂ ਕਰ ਰਹੇ ਤੇ ਕੋਈ ਫੈਂਸੀ ਲਾਈਟ ਵਗੈਰਾ ਨੇ ਜਾਂ ਫੈਂਸੀ ਨੰਬਰ ਪਲੇਟ ਵਗੈਰਾ ਨੇ ਤੇ ਪਾਰਕਿੰਗ ਖਾਸ ਕਰ ਜੋ ਗਲਤ ਤਰੀਕੇ ਨਾਲ ਸੜਕ ਦੇ ਵਿਚਾਲੇ ਗੱਡੀਆਂ ਲਾ ਕੇ ਜਿਹੜੇ ਚਲੇ ਜਾਂਦੇ ਨੇ ਉਹਨਾਂ ਲਈ ਤੇ ਬੁਲੇਟ ਦੇ ਪਟਾਕੇ ਬਜਾਉਣਾਂ ਲੈਣ ਲਈ ਸਖਤ ਉਹਨਾਂ ਦੇ ਖਿਲਾਫ ਪਹਿਲਾਂ ਤਾਂ ਅਸੀਂ ਕਾਰਵਾਈ ਕੀਤੀ ਹੈ ਚਲਾਨ ਕਿਤੇ ਹਨ ਨੈਕਸਟ ਟਾਈਮ ਇਹਦਾ ਜਿਹੜਾ ਫਾਈਨ ਹੈ ਉਹ ਇਸ ਤੋਂ ਵੀ ਜ਼ਿਆਦਾ ਹੋਊਗਾ ਜੋ ਇਸ ਟਾਈਮ ਹੋਇਆ ਹੈ ਦੁਕਾਨਦਾਰ ਨੂੰ ਕੋਈ ਹਦਾਇਤ ਕੀਤੀ ਕਿਉਂਕਿ ਟ੍ਰੈਫਿਕ ਦੀ ਸਮੱਸਿਆ ਤਾਂ ਦੁਕਾਨਦਾਰ ਕਰਕੇ ਹੋਈ ਹੈ ਕਿਉਂਕਿ ਨਜਾਇਜ਼ ਕਬਜ਼ੇ ਜਿਹੜੇ ਦੁਕਾਨ ਤੇ ਬਾਹਰ ਕੀਤੇ ਗਏ ਨੇ ਇਸ ਕਰਕੇ ਥੋੜੀ ਦਿੱਕਤ ਜ਼ਿਆਦਾ ਆ ਰਹੀ ਹੈ ਜੀ ਦੇਖੋ ਇਸ ਸਬੰਧੀ ਅਸੀਂ ਸਿਵਲ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਜਲਦੀ ਆਉਣ ਵਾਲੇ ਦਿਨਾਂ ਚ ਇਹਦਾ ਵੀ ਹੱਲ ਕੱਢਾਂਗੇ ਤੇ ਦੁਕਾਨਦਾਰਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕੋਈ ਵੀ ਇਸ ਤਰ੍ਹਾਂ ਮਤਲਬ ਸਰਕਾਰੀ ਜਗ੍ਹਾ ਤੇ ਜਿਹੜੀ ਸੜਕ ਹੈ ਸੜਕ ਨੂੰ ਨਾ ਕਿਸੇ ਵੀ ਕੀਮਤ ਵੀ ਕਿਸੇ ਵੀ ਤਰ੍ਹਾਂ ਰੋਕਿਆ ਜਾਵੇ ਤੇ ਇਹ ਬਰਦਾਸ਼ਤ ਵੀ ਨਹੀਂ ਕੀਤਾ ਜਾਊਗਾ। ਕਿੰਨੇ ਦਿਨਾਂ ਤੋਂ ਦੁਕਾਨਦਾਰਾਂ ਉੱਤੇ ਟ੍ਰੈਫਿਕ ਦੀ ਆ ਰਹੀ ਹੈ ਜਿਹੜੀ ਟ੍ਰੈਫਿਕ ਦੀ ਉਲੰਘਣਾ ਕਰ ਰਹੇ ਨੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਖਿਲਾਫ? ਹਾਂਜੀ ਬਹੁਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ। ਸਾਡੀ ਵਰਕਸ਼ਾਪ ਦੇ ਅੱਗੇ ਕੋਈ ਖੜਾ ਗਿਆ ਗੱਡੀ ਇਹ ਹੁਣ ਅਸੀਂ ਇੱਥੇ ਆਪਣਾ ਕੰਮ ਕਿਵੇਂ ਕਰੀਏ ਜੀ ਇੱਥੇ? ਕੋਈ ਕੋ ਨਜਾਇਜ਼ ਕੱਜ ਕਰਦਾ ਨੀ ਤਰਫੋਂ ਨੀ ਨਹੀਂ ਨਹੀਂ ਇਹ ਸਾਡੀ ਦਾ ਵਰਕਸ਼ਾਪ ਤੋਂ ਬੰਦ ਹੈ ਜੀ ਹਾਂ ਇਹਨਾਂ ਨੇ ਕੀਤਾ ਫਿਰ ਉਹਨਾਂ ਕਰਕੇ ਵੀ ਦਿੱਕਤ ਆ ਰਹੀ ਗੱਡੀ ਉਰੇ ਖੜਾ ਜਾਂਦਾ ਅਗਲਾ ਉਹ ਤਾਂ ਹੈਗਾ ਹੀ ਆ ਜੀ ਕੀ ਕਾਰਵਾਈ ਦੀ ਮੰਗ ਕਰਦੇ ਦੁਕਾਨਦਾਰ ਵੀ ਕਾਰਵਾਈ ਹੋਣੀ ਚਾਹੀਦੀ ਇੱਥੇ ਸਾਰੀ ਰੋਡ ਤੇ ਜਿਹੜੇ ਦੁਕਾਨਦਾਰ ਸਾਰੇ ਲੰਗਣੇ ਕਿੰਨਾ ਚਿਰ ਹੋ ਗਿਆ ਟ੍ਰੈਫਿਕ ਦੀ ਦਿੱਕਤ ਆ ਰਹੀ ਜੀ ਇਹ ਤਾਂ ਰੋਜ਼ ਦੀ ਹੀ ਦਿੱਕਤ ਹੈ ਜੀ ਇਹ ਆ ਦੇਖੋ ਇਹਨਾਂ ਦੀ ਵੀ ਹੈ ਇਹਨਾਂ ਦੇ ਵੀ ਉੱਥੇ ਬੰਦ ਕਰ ਜਾਂਦੇ ਨੇ ਸਾਹਮਣੇ ਅੱਜ ਕਾਰਵਾਈ ਕਰ ਰਹੇ ਨੇ ਐਸਐਚਓ ਵੱਲੋਂ ਕੀ ਲੱਗਦਾ ਵੀ ਠੀਕ ਹੈ ਇਸ ਤਰ੍ਹਾਂ ਹੋਣੀ ਚਾਹੀਦੀ ਲਗਾਤਾਰ ਹਾਂਜੀ ਹਾਂਜੀ ਇੱਥੇ ਹੋਣੀ ਚ